ਸਵਾਗਤ ਹੈ ਜੀ ਤੁਹਾਡਾ Khush Bhana YouTube channel ਉੱਤੇ। ਜਿਹੜੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਚਹਿਲ। ਪਿੰਡ ਚਹਿਲ ਫਰੀਦਕੋਟ ਦੇ ਜਮਾਂ ਨਾਲ ਰਹਿ ਜਾਂਦਾ। ਅੱਜ ਦੀ ਵੀਡੀਓ ਵਿੱਚ ਚਾਰ ਪਸ਼ੂ ਵਿਖਾਵਾਂਗੇ, ਦੋ ਗੱਭਣਾਂ ਮੱਝਾਂ ਤੇ ਦੋ ਸੂਈਆਂ ਹੋਈਆਂ ਝੋਟੀਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਨੀਲੀ ਰਾਵੀ ਦੀ ਮੱਝ ਦੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਇਸ ਦੀ ਡਿਟੇਲ ਦੱਸੋ ਜੀ।
ਇਹਦਾ ਬਾਈ ਤੀਜਾ ਸੂਆ, ਦਸ ਦਿਨ ਪੰਦਰਾਂ ਦਿਨ ਪਏ ਬਾਈ ਸੂਣ ਚ ਇਹਦੇ।
ਠੀਕ ਹੈ ਜੀ। ਦਸ ਤੋਂ ਪੰਦਰਾਂ ਦਿਨ ਸੂਣ ਚ ਪਏ ਆ ਜੀ।
ਹਾਂਜੀ।
ਠੀਕ ਹੈ, ਤੇ ਇਹਦੇ ਦੂਜੇ ਸੂਏ ਦੇ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹਦਾ ਅਠਾਰਾਂ ਕਿਲੋ ਦਾ ਰਿਕਾਰਡ ਆ ਬਾਈ।
ਤੀਜੇ ਸੂਏ ਕਿੰਨੇ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ?
ਵੀਹ ਕਿਲੋ ਦੇ ਦੂਗੀ ਬਾਈ ਬੜੇ ਆਰਾਮ ਨਾਲ।
ਠੀਕ ਹੈ ਜੀ। ਹਰੇਕ ਪੱਖ ਤੋਂ ਪੂਰੀ ਹੈ, ਮੱਥਾ, ਅੱਖਾਂ, ਪੈਰ, ਪੂਛ ਬਹੁਤ ਜ਼ਿਆਦਾ ਵਧੀਆ ਬਾਡੀ ਸਟਰਕਚਰ ਦੀ ਆ। ਰਾਜੀ ਪਲੀ ਸਮੀ ਮੱਝ ਆ, ਚੈੱਕ ਕਰ ਸਕਦੇ ਹੋ। ਦੁੱਧ ਵਾਲਾ ਹਵਾਨਾ ਬਹੁਤ ਵਧੀਆ, ਥਣਾਂ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਤੁਸੀਂ ਮੱਝ ਨੂੰ ਚੱਲਦੇ ਹੋਏ, ਚੰਗੀ ਚੀਜ਼ ਕਹਿ ਸਕਦੇ ਹਾਂ, ਇੱਕ ਰਾਜੀ ਪਲੀ ਚੰਗੇ ਪਿੱਠ ਪੁੜੇ ਦੀ ਮਾਲਕਣ, ਤੁਰਦੇ ਹੋਏ ਦੇਖ ਸਕਦੇ ਹੋ। ਮੋੜ ਲਿਓ ਬਾਈ ਜੀ ਬੰਦ। ਸਿੰਗ ਦੇਖ ਸਕਦੇ ਹੋ, ਸਿੰਗ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ। ਬਾਈ ਜੀ ਇਸ ਦੂਜੇ ਨੰਬਰ ਵਾਲੀ ਮੱਝ ਦੀ ਕੀ ਡਿਟੇਲ ਹੈ ਜੀ?
ਇਹਦਾ ਬਾਈ ਤੀਜਾ ਸੂਆ,
ਠੀਕ ਹੈ ਜੀ।
ਇਹ ਦਸ ਦਿਨ ਪਏ ਬਾਈ ਸੂਣ ਚ।
ਠੀਕ ਹੈ, ਤੇ ਦੂਜੇ ਸੂਏ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਜੀ?
ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ ਬਾਈ ਦੂਜੇ ਸੂਏ।
ਤੀਜੇ ਸੂਏ ਕਿੰਨੇ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ?
ਦੇ ਦੂ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਬਾਈ।
ਠੀਕ ਹੈ ਜੀ। ਦੇਖ ਸਕਦੇ ਹੋ ਸੋਹਣਾ ਸਿੰਗ ਹੈ, ਚੰਗਾ ਬਾਡੀ ਸਟਰਕਚਰ ਹੈ, ਹਵਾਨਾ ਬਹੁਤ ਜ਼ਿਆਦਾ ਸੋਹਣਾ ਦਿਖਾਉਣੇ ਆ। ਦੇਖੋ ਹਵਾਨਾ ਐਨ ਗਾਵਾਂ ਵਰਗਾ ਹਵਾਨਾ ਲੱਗਾ, ਅਮਰੀਕਨ ਗਾਂ ਵਰਗਾ। ਦੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬੜਾ ਗੈਪ ਤੇ ਥਣ ਲੱਗਾ ਤੇ ਸੋਹਣੇ ਹਵਾਨੇ ਦੀ ਆ। ਚੱਲਦੇ ਹੋਏ ਕਰ ਸਕਦੇ ਹੋ ਚੈੱਕ, ਹਵਾਨਾ ਦੇਖ ਸਕਦੇ ਹੋ। ਬਾਈਆਂ ਦਾ ਸੋਲਾਂ ਲੀਟਰ ਦੁੱਧ ਦਊਗੀ, ਚੰਗੀ ਮੱਝ ਆ, ਦੇਖ ਸਕਦੇ ਹੋ। ਕੋਈ ਵੀ ਵੀਰ ਘਰੇ ਰੱਖਣਾ ਚਾਹੁੰਦਾ ਇੱਕ ਪਸ਼ੂ ਦੁੱਧ ਤੇ, ਉਹਦੇ ਵਾਸਤੇ ਬਹੁਤ ਵਧੀਆ ਆਪਸ਼ਨ ਆ। ਗੈਪ ਦੇਖੋ ਥਣਾਂ ਦੇ ਵਿੱਚ, ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ। ਥੋੜ੍ਹਾ ਜਿਹਾ ਕੈਮਰੇ ਤੋਂ ਡਰ ਰਹੀ ਆ। ਬਾਈ ਜੀ ਇਸ ਅਗਲੀ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਦੋ ਦੰਦ ਆ ਬਾਈ, ਪਹਿਲੇ ਸੂਏ ਆ, ਸੂਈ ਵੀ ਆ।
ਠੀਕ ਹੈ ਜੀ, ਤੇ ਕਿੰਨਾ ਦੁੱਧ ਤਿਆਰ ਹੈ ਥੱਲੇ?
ਦੁੱਧ ਬਾਈ ਦਸ ਕਿਲੋ ਤੇ ਆ ਪੂਰਾ ਤੋਲਮਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਬਾਈ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ, ਦਸ ਕਿਲੋ ਦੁੱਧ ਤਿਆਰ ਆ। ਦੋ ਦੰਦ ਝੋਟੀ ਤੁਰਦੇ ਹੋਏ ਦੇਖ ਸਕਦੇ ਹੋ। ਚੋਈ ਹੋਈ ਦੀ ਵੀਡੀਓ ਬਣਾ ਰਹੇ ਆ। ਹਵਾਨਾ ਦੇਖ ਸਕਦੇ ਹੋ, ਆਮ ਝੋਟੀਆਂ ਜਿੰਨਾ ਹਵਾਨਾ ਹੋਣਾ। ਚੋਣ ਦੇ ਟਾਈਮ ਬਾਈਆਂ ਦਾ ਬਹੁਤ ਵਧੀਆ ਬਣਦੀ ਹੈ। ਚੱਲਦੇ ਹੋਏ ਚੈੱਕ ਕਰ ਸਕਦੇ ਹੋ ਤੁਸੀਂ।
ਬਾਈ ਜੀ, ਇਸ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਝੋਟੀ ਬਾਈ ਦੋ ਦੰਦ ਆ, ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਅੱਠ ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੋਊਗਾ ਬਾਈ ਪੰਦਰਾਂ ਕਿਲੋ।
ਠੀਕ ਹੈ ਜੀ, ਪੰਦਰਾਂ ਕਿਲੋ ਦੁੱਧ ਤਿਆਰ ਆ, ਅੱਠਾਂ ਦਿਨਾਂ ਦੀ ਸੂਈ ਆ, ਦੋ ਦੰਦ ਝੋਟੀ, ਚੰਗੇ ਹਵਾਨੇ ਦੀ। ਹਵਾਨਾ ਤਾਂ ਦੰਦ ਦੇਖ ਸਕਦੇ ਹੋ ਬਾਈ ਜੀ,
ਰੀ ਨਾਲ ਦੋ ਦੰਦ ਆ ਬਾਈ।
ਓਰੀਜਨਲ ਦੋ ਦੰਦ ਝੋਟੀ। ਹਵਾਨਾ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ਼ ਹਵਾਨਾ, ਚੰਗੇ ਦੁੱਧ ਵਾਲਾ ਥਣ ਲੱਗਾ ਦੇਖ ਸਕਦੇ ਹੋ। ਬਾਕੀ ਨਾ ਸੇਵਾ ਤੇ ਬਹੁਤ ਨਿਰਭਰ ਹੁੰਦਾ, ਦੁੱਧ ਵਾਲੀ ਚੀਜ਼ ਆ, ਚੰਗੀ ਸੇਵਾ ਨਾਲ ਚੰਗਾ ਦੁੱਧ ਦਿੰਦਾ ਪਸ਼ੂ। ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਸਿੰਗ ਦੀ ਕੁਆਲਿਟੀ ਹੈ। ਬਾਕੀ ਤੋਂ ਝੋਟੀ ਨੂੰ ਤੁਰਦੇ ਹੋਏ ਚੈੱਕ ਕਰ ਸਕਦੇ ਹੋ ਤੁਸੀਂ। ਹਵਾਨਾ ਕੈਮਰਾ ਨੇੜੇ ਕਰਕੇ ਵਿਖਾ ਦਿੰਦੇ ਹਾਂ ਇੱਕ ਵਾਰ ਫੇਰ।
ਇਹਦੇ ਬਾਈ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਹੈ। ਕੋਈ ਕੱਟੀ ਦੇ ਸੀਮਨ ਦੀ ਡਿਟੇਲ ਹੈਗੀ ਬਾਈ?
ਨਹੀਂ, ਉਹਦੀ ਸੀਮਨ ਦੀ ਡਿਟੇਲ ਲੈਣੀ ਬਾਈ।
ਠੀਕ ਹੈ ਬਾਈ ਜੀ। ਬਾਈ ਇਹ ਜੋ ਵੀ ਦੋਵਾਂ ਝੋਟੀਆਂ ਦੀ ਵੀਡੀਓ ਬਣਾਈ ਆ, ਇਹ ਤਕਰੀਬਨ ਬਾਰਾਂ ਸਾਢੇ ਬਾਰਾਂ ਦੁਪਹਿਰ ਦਾ ਟਾਈਮ ਹੈ। ਚਵਾਈ ਦੇ ਟਾਈਮ ਵੀਡੀਓ ਪਸ਼ੂ ਹੋਰ ਹੁੰਦਾ, ਇਹ ਚੋਈਆਂ ਹੋਈਆਂ ਦੀ ਵੀਡੀਓ ਬਣਾਈ ਹੈ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਬਾਈ ਜੀ, ਆਪਣਾ ਫੋਨ ਨੰਬਰ ਦੱਸੋ ਜੀ।
ਅਠਾਨਵੇਂ ਇਕਵੰਜਾ ਪੰਜਾਹ ਦੋ ਸੌ ਚੌਵੀ।
ਠੀਕ ਹੈ ਬਾਈ ਜੀ। ਬਾਈ ਜੀ, ਇਹਨਾਂ ਦਾ ਮੁੱਲ ਫੋਨ ਉੱਪਰ ਹੀ ਕੀਤਾ ਜਾਊਗਾ ਜੀ?
ਹਾਂ, ਫੋਨ ਉੱਪਰ ਕੀਤਾ ਜਾਊ ਮੁੱਲ ਬਾਈ।
ਠੀਕ ਹੈ ਜੀ, ਚਾਰਾਂ ਮੱਝਾਂ ਦਾ ਮੁੱਲ ਫੋਨ ਉੱਪਰ ਕੀਤਾ ਜਾਊਗਾ। ਕੋਈ ਵੀ ਵੀਰ ਇਹਨਾਂ ਚੋਂ ਕੋਈ ਵੀ ਪਸ਼ੂ ਖਰੀਦਣਾ ਚਾਹੁੰਦਾ, ਬਾਈ ਨਾਲ ਸੰਪਰਕ ਕਰ ਕਰ ਸਕਦਾ ਹੈ। ਬਾਈ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਤੇ ਬਾਈ ਤੋਂ ਆਪਾਂ ਲੈ ਲਿਆ। ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ।